ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਇੱਕ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੇ ਆ। ਬੱਚਾ ਵੀ ਕਰਮ ਵਾਲੀ ਦੇ ਮਗਰ ਵੱਛੀ ਆ ਗਈ। ਚੋਣ ਚਬਾ ਵਾਲਾ ਚੰਗਾ ਬਾਈ, ਹਨਾ?
ਬਹੁਤ ਚੰਗਾ ਬਾਈ, ਮੋਟਾ ਚਵਾ।
ਹੂੰ ਲੈ, ਮੋਟਾ ਚੋਣ, ਨਿਬੜਨ ਵਾਲੀ ਚਵਾਈ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਚੋਈ ਚੱਲੋ। ਬਾਕੀ ਦੁੱਧ ਵੀ ਗਾੜਾ ਹੋਊ ਬਾਈ, ਫੈਟ ਚੰਗੀ ਹੋਊ। ਕਦੋਂ ਸੂਈ ਆ ਬਾਈ ਇਹ?
ਰਾਤ ਹੀ ਸੂਈ।
ਕਿਹੜਾ ਸੂਆ?
ਦੂਜਾ ਸੂਆ ਜੀ।
ਦੂਜਾ ਸੂਆ ਬਾਈ ਕਹਿੰਦਾ ਰਾਤ ਸੂਈ ਆ ਬਾਈ। ਨਿਆਣਾ ਲਾਓ ਚਾਹੇ ਨਾ ਲਾਓ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨਹੀਂ। ਬੱਚਾ ਦੇਖੋ ਬੜਾ ਪਿਆਰਾ ਆ ਗਿਆ, ਬਹੁਤ ਸੋਹਣੀ ਵੱਛੀ ਨੂੰ ਕਰਮ ਵਾਲੇ ਨੇ ਜਨਮ ਦਿੱਤਾ, ਜਰਸੀ ਵੱਛੀ ਨੂੰ ਜਨਮ ਦਿੱਤਾ।
ਬਹੁਤ ਸੋਹਣੀ ਪਿਆਰੀ ਬੱਚੀ ਬਾਈ, ਫੇਸ ਵੇਖਿਓ ਲੈ,
ਹੂੰ ਲੈ ਫੇਸ ਵੀ ਦੇਖੋ, ਬੜਾ ਚੰਗਾ ਬੱਚਾ ਆਇਆ ਹਨਾ।
ਪਿਓਰ ਜਰਸੀ ਬੱਚੀ ਬਾਈ ਯਾਰ। ਹਾਂ, ਇਹ ਤਿਆਰ ਹੋ ਕੇ ਪਤਾ ਹੀ ਨਹੀਂ ਕਿੰਨੇ ਦੀ ਵਿਚਾਰੀ ਵੇਚ ਜੂਗੀ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਰੱਖਿਆ ਇਹਦਾ ਪਚਵੰਜਾ ਹਜ਼ਾਰ। ਬਾਕੀ ਬਾਈ ਕਹਿੰਦਾ ਆਏਗਾ ਤਾਂ ਮਾਨ ਤਾਨ ਜ਼ਰੂਰ ਕਰ ਦਾਂਗੇ। ਪਿੰਡ ਹੈਗਾ ਵੀਰ ਦਾ ਸਰਜੀਤਪੁਰੇ ਕੋਠੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲ ਦਿਓ ਬਾਈ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ।
ਠੀਕ ਹੈ ਬਾਈ। ਤੇ ਮੁੱਲ ਵੀ ਬਾਈ ਨੇ ਇਹਦਾ ਖਿੱਚ ਕੇ ਰੱਖਿਆ। ਕਿੰਨਾ ਕੁ ਦੁੱਧ ਪਿਆ ਦੂ ਬਾਈ?
ਦੁੱਧ ਸੋਲਾਂ ਸਤਾਰਾਂ ਲੀਟਰ ਪਿਆਊ ਹੱਸ ਕੇ, ਕੱਦ ਕਾਠ ਵਾਲੀ ਬਾਈ।
ਠੀਕ ਹੈ ਬਾਈ। ਹੂੰ ਵਜਨ ਵਾਲੀ ਵੈੜ ਆ ਹਨਾ, ਠੰਡੀ ਠੰਡੀ ਫੁੱਲ ਬਾਈ, ਕਹਿਣਾ ਕਰਮਾਂ ਨੇ ਕੁਛ ਨਹੀਂ।
ਹੂੰ
ਫੁੱਲ ਵੀਡੀਓ ਚ ਬਾਈ ਨੇ ਧਾਰਾਂ ਮਾਰਤੀਆਂ ਤੇ ਸ਼ਾਰਟ ਚ ਵੀ ਮਾਰ।
ਬਾਈ, ਇੱਕ ਦੇ ਮੁੱਲ 'ਚ ਦੋ ਮਿਲਣੀਆਂ ਬਾਈ ਯਾਰ।
ਹੂੰ ਸਹੀ ਗੱਲ ਆ, ਕਿਉਂਕਿ ਬੱਚਾ ਵੀ ਨਾਲ ਹੀ ਸਾਲ ਡੂਢ ਸਾਲ ਦਾ ਪਿਆ।
ਹਾਂ, ਦਸ ਹਜ਼ਾਰ ਤੇ ਭਲਾ ਹੁਣ ਵੱਛੀ ਵੇਚ ਲਗੇ ਬਾਈ ਯਾਰ, ਕਿੰਨੀ ਪਿਆਰੀ ਵੱਛੀ ਜਰਸੀ ਦੀ ਕਿ ਨਹੀਂ?
ਸਹੀ ਗੱਲ ਆ, ਨਾਲ ਹੀ ਬੱਚਾ ਰਲ ਗਿਆ ਕਿ ਨਹੀਂ।
ਐ ਨਹੀਂ ਕਿ ਹਿਮਾਚਲ ਵਾਲੀ ਹੋਊਗੀ ਗੁੱਟਰੀ, ਆਪਣੀ ਇੱਧਰ ਦੀ ਪੰਜਾਬ ਦੀ ਜੰਪਲ ਬਾਨਾ ਨੇ।
ਸਹੀ ਗੱਲ ਆ ਬਾਈ, ਬਹੁਤ ਚੰਗੇ ਬੱਚੇ ਨੇ ਤਿਆਰ ਹੋਣਾਗਾ। ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।